ਵਾਟਰ ਵਰਕਸ ਸੀਵਰੇਜ ਬੋਰਡ ਦੇ ਜਿਹੜੇ ਕਰਮਚਾਰੀ ਆ, ਕੱਚੇ ਮੁਲਾਜ਼ਮ ਵਿਚਾਰੇ ਰੱਖੇ ਹੋਏ ਆ ਤੇ ਉਹਨਾਂ ਦੀਆਂ ਪਿਛਲੇ ਕਈ ਮਹੀਨਿਆਂ ਤੋਂ ਤਨਖਾਹਾਂ ਰੁਕੀਆਂ ਪਈਆਂ।
ਸਾਨੂੰ ਲਗਾਤਾਰ 2 ਤੋਂ 2.5 ਮਹੀਨੇ ਤਨਖਾਹ ਲਮਕਦੇ ਆ ਰਹੇ ਹਾਂ ਜੀ ਅਸੀਂ। ਜਿਵੇਂ 1 ਤੋਂ 10 ਤਰੀਕ ਦੇ ਵਿੱਚ ਤਾਂ ਤਨਖਾਹ ਅਜੇ ਤੱਕ ਮਿਲੀ ਨਹੀਂ। ਤੁਸੀਂ ਮੈਨੂੰ ਇਹ ਦੱਸੋ, ਕਿਸੇ ਨੇ ਜਵਾਕ ਦੀ ਫੀਸ ਭਰਨੀ ਹੈ ਜੀ, ਕਿਸੇ ਨੇ ਜਵਾਕ ਦਾ ਕੋਈ ਆਪਦਾ ਕੋਈ ਕੋਰਸ ਵਗੈਰਾ ਕਰਾਉਣਾ ਹੈ। ਇੱਕ ਸਹਾਰਾ ਹੁੰਦਾ ਪੀਐਫ। ਸਰਕਾਰਾਂ ਨੇ ਪੈਨਸ਼ਨਾਂ ਤਾਂ ਬੰਦ ਹੀ ਕਰਤੀਆਂ ਜੀ। ਪੀਐਫ ਇੱਕ ਸਹਾਰਾ ਹੁੰਦਾ, ਉਹ ਸਾਡੇ ਅਕਾਊਂਟ 'ਚ ਹੀ ਹੈ ਨਹੀਂ ਜੀ। ਤਨਖਾਹ ਕਿੰਨੀ ਕੁ ਹੈ ਜੀ? ਮਤਲਬ ਖੁਦ ਦਾ ਮਜ਼ਾਕ ਬਣ ਚੁੱਕਿਆ ਜੀ। 10 ਤੋਂ 12 ਹਜ਼ਾਰ ਰੁਪਏ ਦੇ ਵਿੱਚ ਬੰਦੇ ਕੰਮ ਕਰਦੇ ਜੀ। ਇੱਕ ਸਿਰਫ ਇੱਕ ਵਾਧੀ ਹੋਈ ਬੇਰੁਜ਼ਗਾਰੀ ਹੈ ਜੀ। ਕਹਿਣਾ ਨਹੀਂ ਚਾਹੀਦਾ ਵੀ ਇਦੋਂ ਤਾਂ ਮਨਰੇਗਾ 'ਚ ਕੰਮ ਕੀਤਾ ਚੰਗਾ। ਮਨਰੇਗਾ 'ਚ ਕਿਉਂ ਨਹੀਂ ਕਰਦੇ? ਅਸੀਂ ਇੱਕ ਪੜ੍ਹੇ ਲਿਖੇ ਹਾਂ, ਸਾਡੇ 'ਚ ਕਈ ਮੁਲਾਜ਼ਮ ਹੈਗੇ ਜਿਹੜੇ ਗ੍ਰੈਜੂਏਸ਼ਨ ਵੀ ਕੀਤੀ ਹੋਈ ਹੈ। ਸਾਨੂੰ ਇਹ ਹੈ ਵੀ ਸਰਕਾਰ ਸਾਨੂੰ ਕਿਸੇ ਸਿਸਟਮ ਦੇ ਵਿੱਚ ਕਰਕੇ ਸਾਨੂੰ ਰੈਗੂਲਰ ਕਰ ਦਿਓ। ਤੁਸੀਂ ਦੱਸੋ, ਕੋਈ ਮੁਲਾਜ਼ਮ ਸਾਡਾ ਕੰਮ ਤੋਂ ਕੁਤਾਹੀ ਕਰਦਾ ਹੋਵੇ, ਸੀਵਰ ਬਲੌਕੇਜ ਹੁੰਦੀ ਹੋਵੇ, ਬੰਦੇ ਇੱਥੋਂ ਤੱਕ ਕਿ ਸੀਵਰ ਦੇ ਵਿੱਚ ਵੜ ਕੇ ਵੀ ਸੀਵਰ ਸਾਫ਼ ਕਰਦੇ ਆ। ਜੇ ਉਹ ਬੰਦੇ ਨੂੰ 10,000 ਰੁਪਇਆ ਟਾਈਮ ਸਿਰ ਨਹੀਂ ਮਿਲਦਾ ਜੀ, ਦੱਸੋ ਫਿਰ ਇਦੋਂ ਉੱਤੇ ਕੀ ਧੱਕਾ ਨਹੀਂ ਤਾਂ ਹੋਰ ਕੀ ਹੈ ਜੀ? ਅਸੀਂ ਖੁਦ ਆਪ ਦੀ ਜਾਨ ਦੇ ਆਪ ਜ਼ਿੰਮੇਦਾਰ ਹਾਂ ਜੀ। ਮੇਰੇ ਭਰਾ ਸੀਵਰਮੈਨ ਸੀਵਰ 'ਚ ਵੜ ਕੇ ਕੰਮ ਕਰਦੇ ਜੀ, ਗੈਸ ਵੀ ਚੜ੍ਹ ਸਕਦੀ ਹੈ, ਕੋਈ ਇੰਸ਼ੋਰੈਂਸ ਨਹੀਂ, ਕੋਈ ਬੀਮਾ ਨਹੀਂ ਜੀ, ਸਿਰਫ ਇੱਕ ਪੇਟ ਕਰਾਉਂਦਾ ਜੀ।
ਇਹਨਾਂ ਗਰੀਬਾਂ ਲੋਕਾਂ ਨੂੰ ਇੱਕ ਵਰਲਾਇਆ ਜਾਂਦਾ, ਵਰਿਆਇਆ ਜਾਂਦਾ ਕਿ ਤੁਸੀਂ ਸਾਡੀ ਸਰਕਾਰ ਲੈ ਲਓ। ਜਦੋਂ ਵੋਟਾਂ ਲੈ ਲੈਂਦੇ ਆ, ਉਹੀ ਲੋਕ ਮੰਤਰੀ, ਸੰਤਰੀ, ਐਮਐਲਏ ਹੋਣ, ਉਹ ਸਭ ਭੁੱਲ ਜਾਂਦੇ। ਉਸ ਤੋਂ ਬਾਅਦ ਕੋਈ ਨਹੀਂ ਕਿਸੇ ਨੂੰ ਯਾਦ ਕਰਦਾ। ਕਿੰਨਾ ਟਾਈਮ ਹੋ ਗਿਆ ਜਿਹੜੀ ਹੁਣ ਤਨਖਾਹ ਰੁਕੀ ਨੂੰ ਤੁਹਾਡੀ ਨੂੰ?
2 ਮਹੀਨੇ ਉੱਤੇ ਹੋ ਗਏ ਜੀ।
ਕਿੰਨੀ ਤਨਖਾਹ ਮਿਲਦੀ ਹੈ ਤੁਹਾਨੂੰ?
ਆਹੀ 10,000 ਮਿਲੀ ਤਨਖਾਹ ਜੀ।
ਤੁਹਾਡਾ ਵੀ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਜੇ ਰਾਸ਼ਨ ਵਾਲਾ ਆਇਆ, ਦੁੱਧ ਵਾਲਾ ਆਇਆ, ਉਹਨਾਂ ਤੋਂ ਉਧਾਰ ਉਧੂਰ ਫੜ ਲੈਂਦੇ ਜੀ। ਉਹ ਵੀ ਅੱਕ ਕੇ ਬੰਦ ਕਰ ਦਿੰਦੇ ਦੇਣਾ ਜੀ। 50-50 ਰੁਪਏ ਦਾ ਆਟਾ ਲਿਆਉਣਾ ਪੈਂਦਾ ਜੀ, 20-20 ਰੁਪਏ ਦਾ ਰੋਜ਼ ਦੀ। ਤਨਖਾਹਾਂ ਆਉਂਦੀ, ਤੀਜਾ ਮਹੀਨਾ ਚੱਲ ਪਿਆ। ਹੁਣ ਰਾਸ਼ਨ ਵਾਲੇ ਆ, ਰਾਸ਼ਨ ਵਾਲੇ ਜਵਾਬ ਦੇ ਦਿੰਦੇ ਆ, ਦੁੱਧ ਵਾਲੇ ਦੁੱਧ ਵਾਲੇ ਜਵਾਬ ਦੇ ਦਿੰਦੇ ਆ।
ਤੁਸੀਂ ਵੇਖ ਰਹੇ ਹੋ SACH DI PADTAL ਤੇ ਅੱਜ ਜੈਤੋ ਦੇ ਅਸੀਂ ਵਾਟਰ ਵਰਕਸ ਦੇ ਵਿੱਚ ਖੜੇ ਹਾਂ, ਜੋ ਕਿ ਬਠਿੰਡਾ ਰੋਡ ਤੇ ਬਣਿਆ ਹੋਇਆ। ਵਾਟਰ ਵਰਕਸ ਸੀਵਰੇਜ ਬੋਰਡ ਦੇ ਜਿਹੜੇ ਕਰਮਚਾਰੀ ਆ, ਕੱਚੇ ਮੁਲਾਜ਼ਮ ਵਿਚਾਰੇ ਰੱਖੇ ਹੋਏ ਆ ਤੇ ਉਹਨਾਂ ਦੀਆਂ ਪਿਛਲੇ ਕਈ ਮਹੀਨਿਆਂ ਤੋਂ ਤਨਖਾਹਾਂ ਰੁਕੀਆਂ ਪਈਆਂ, ਜਿਹੜੀ ਸਰਕਾਰ ਵੱਲੋਂ ਨਹੀਂ ਪਾਈ ਜਾ ਰਹੀ, ਜਿਹੜੇ ਉਹਨਾਂ ਦੇ ਠੇਕੇਦਾਰ ਅਗਾਂਹ ਰੱਖੇ ਉਹਨਾਂ ਵੱਲੋਂ ਇਹਨਾਂ ਪਰਿਵਾਰਾਂ ਜਿਹੜੇ ਬਾਈ ਕੰਮ ਕਰ ਰਹੇ ਆ, ਇਹਨਾਂ ਦੀ ਤਨਖਾਹ ਨਹੀਂ ਪੈ ਰਹੀ। ਅੱਜ ਇਹਨਾਂ ਨੇ ਧਰਨਾ ਲਾਇਆ। ਇਹ ਕਹਿੰਦੇ ਜਿੰਨਾ ਚਿਰ ਸਾਡੀਆਂ ਤਨਖਾਹਾਂ ਨਹੀਂ ਪੈਣਗੀਆਂ ਤੇ ਅਸੀਂ ਆਪਦਾ ਧਰਨਾ ਜਾਰੀ ਰੱਖਾਂਗੇ। ਕੰਮ ਤੋਂ ਹੜਤਾਲ ਕਰ ਦਿੱਤੀ ਹੈ ਕਿ ਲੋਕਾਂ ਨੂੰ ਵੀ ਬੜੀਆਂ ਦਿੱਕਤਾਂ ਆਉਣਗੀਆਂ ਤੇ ਪਰੇਸ਼ਾਨੀਆਂ ਵੀ ਆਉਣਗੀਆਂ। ਸਾਡੇ ਨਾਲ ਮੁਲਾਜ਼ਮ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਹੈ ਬਾਈ?
ਮਲਕੀਤ ਸਿੰਘ।
ਮਲਕੀਤ ਸਿੰਘ, ਜਿਹੜਾ ਤੁਸੀਂ ਅੱਜ ਧਰਨਾ ਲਾਇਆ ਇੱਥੇ, ਧਰਨਾ ਲਾਉਣ ਦਾ ਰੀਜ਼ਨ, ਕਾਰਨ ਕੀ ਹੈ?
ਬਾਈ ਜੀ, ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਅਸੀਂ ਸਵਾਗਤ ਕਰਦੇ ਹਾਂ। ਧਰਨਾ ਲਾਉਣ ਦਾ ਬਾਈ ਜੀ ਤਾਰਾ ਇਹ ਹੈਗਾ ਸਾਡਾ ਮੈਟਰ ਵੀ ਸਾਨੂੰ ਤਨਖਾਹ ਟਾਈਮ ਸਿਰ ਨਹੀਂ ਮਿਲ ਰਹੀ ਜੀ। ਸਾਨੂੰ ਲਗਾਤਾਰ 2 ਤੋਂ 2.5 ਮਹੀਨੇ ਤਨਖਾਹ ਲਮਕਦੇ ਆ ਰਹੇ ਹਾਂ ਜੀ ਅਸੀਂ। ਤੁਸੀਂ ਵੀ ਜਿਵੇਂ 1 ਤੋਂ 10 ਤਰੀਕ ਦੇ ਵਿੱਚ ਤਾਂ ਤਨਖਾਹ ਅਜੇ ਤੱਕ ਮਿਲੀ ਨਹੀਂ ਜੀ।
ਮਤਲਬ ਕਿਤੇ 27 ਹੋ ਗਈ, ਕਿਤੇ 28 ਹੋ ਗਈ। ਉਹ 28 29 ਵੀ ਲੰਘ ਗਈਆਂ ਜੀ। ਪਿਛਲੇ ਮਹੀਨੇ ਦੀਆਂ ਤਨਖਾਹ ਲਮਕਦੀਆਂ ਰਹਿੰਦੀਆਂ ਠੇਕੇਦਾਰਾਂ ਨੇ। ਅਸੀਂ ਪਹਿਲਾਂ ਸਾਡੀ ਭਰਤੀ ਹੋਈ ਸੀਗੀ ਸ਼ਪੂਰਜੀ ਐਂਡ ਕੰਪਨੀ ਦੀ ਜੀ। ਚਲੋ ਉਹ ਬਲੈਕ ਲਿਸਟ ਕਰਤੀ ਸਰਕਾਰ ਨੇ, ਉੱਠ ਗਈ। ਉਸ ਤੋਂ ਬਾਅਦ ਵਾਟਰ ਵਰਕ ਸੀਵਰੇਜ ਬੋਰਡ ਦੇ ਅਸੀਂ ਅੰਡਰ ਕੰਮ ਕਰਦੇ ਹਾਂ ਜੀ। ਕਰ ਅਸੀਂ ਠੇਕੇਦਾਰ ਦੇ ਰਹੇ ਹਾਂ ਥਰੂ। ਜਿਹੜਾ ਅਸੀਂ ਕੰਮ ਕਰਦੇ ਹਾਂ ਸਰਕਾਰੀ ਜੇਈ ਐਸਡੀਓ ਦੇ ਅੰਡਰ ਹੀ ਕਰਦੇ ਹਾਂ। ਸਾਨੂੰ ਇੱਕ ਠੇਕੇਦਾਰ ਨੇ ਸਾਂਭਿਆ ਹੋਇਆ ਜਿਹੜਾ ਸਾਨੂੰ ਤਨਖਾਹ ਦਿੰਦਾ। 1.5 ਸਾਲ ਤੋਂ ਤਾਰਾ ਜੀ ਅਸੀਂ ਉਹ ਤੋਂ ਪੀਐਫ ਲੈਣਾ ਹੈ, ਜਿਹੜਾ ਕਿ 1000 ਰੁਪਏ ਸਾਡਾ ਉਹ ਕੱਢਦਾ, 1000 ਰੁਪਏ ਸਾਨੂੰ ਡਿਪਾਰਟਮੈਂਟ ਪਾਉਂਦਾ। 24-24 ਹਜ਼ਾਰ ਰੁਪਇਆ ਪਲੱਸ ਅਸੀਂ ਇੱਕ ਬੰਦੇ ਨੇ ਲੈਣਾ ਹੈ। ਤੁਸੀਂ ਮੈਨੂੰ ਇਹ ਦੱਸੋ, ਕਿਸੇ ਨੇ ਜਵਾਕ ਦੀ ਫੀਸ ਭਰਨੀ ਹੈ ਜੀ, ਕਿਸੇ ਨੇ ਜਵਾਕ ਦਾ ਕੋਈ ਆਪਦਾ ਕੋਈ ਕੋਰਸ ਵਗੈਰਾ ਕਰਾਉਣਾ ਹੈ, ਇੱਕ ਸਹਾਰਾ ਹੁੰਦਾ ਪੀਐਫ। ਸਰਕਾਰਾਂ ਨੇ ਪੈਨਸ਼ਨਾਂ ਤਾਂ ਬੰਦ ਹੀ ਕਰਤੀਆਂ ਜੀ। ਪੀਐਫ ਇੱਕ ਸਹਾਰਾ ਹੁੰਦਾ, ਉਹ ਸਾਡੇ ਅਕਾਊਂਟ 'ਚ ਹੀ ਹੈ ਨਹੀਂ ਜੀ। 1.5 ਸਾਲ ਹੋ ਗਿਆ ਘੱਟੋ ਘੱਟ। ਇਹਦੀ ਬਾਬਤ ਅਸੀਂ ਬਹੁਤ ਵਾਰੀ ਇਹਨਾਂ ਨੂੰ ਠੇਕੇਦਾਰ ਨੂੰ ਕਹਿ ਚੁੱਕੇ ਹਾਂ, ਆਪਦੇ ਸਾਡੇ ਜਿਹੜੇ ਉੱਚ ਅਧਿਕਾਰੀ ਉਹਨਾਂ ਨਾਲ ਵੀ ਗੱਲ ਕਰ ਚੁੱਕੇ ਹਾਂ। ਹੁਣ ਵੀ ਤਨਖਾਹ ਸੰਬੰਧ ਦੇ ਵਿੱਚ ਅਸੀਂ ਦੋ ਲੈਟਰਾਂ, ਮੈਂ ਯੂਨੀਅਨ ਦਾ ਪ੍ਰਧਾਨ ਹੋਣ ਦੇ ਨਾਤੇ 29 ਤਰੀਕ ਦਾ ਅਲਟੀਮੇਟ ਦਿੱਤਾ ਸੀਗਾ ਵੀ ਸਾਡਾ ਤਨਖਾਹ ਦਾ ਕੋਈ ਮੈਟਰ ਸੁਲਝਾਇਆ ਜਾਵੇ, ਪਰ ਨਹੀਂ ਸੁਲਝਿਆ ਜੀ। ਫਿਰ ਸੋਮਵਾਰ ਨੂੰ ਅਸੀਂ ਤਿੰਨ ਲੈਟਰਾਂ ਕੱਢ ਕੇ ਧਰਨੇ ਦੀਆਂ ਸਪੈਸ਼ਲ, ਫਿਰ ਅਸੀਂ ਸ਼ਾਂਤਮਈ ਬੈਠੇ ਹਾਂ ਜੀ। ਜਿੰਨਾ ਚਿਰ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ, ਜਿੰਨਾ ਚਿਰ ਸਾਨੂੰ ਤਨਖਾਹ ਤੇ ਪਲੱਸ ਪੀਐਫ ਸਾਡਾ ਰੁਕਿਆ ਹੋਇਆ ਉਹ ਨਹੀਂ ਪੈਂਦਾ, ਅਸੀਂ ਧਰਨਾ ਨਹੀਂ ਚੱਕਾਂਗੇ ਜੀ।
ਜਿਹੜੇ ਤੁਸੀਂ ਜੈਤੋ ਮੰਡੀ ਦੇ ਮੁਲਾਜ਼ਮ ਆ, ਜੈਤੋ ਡਿਵੀਜ਼ਨ ਦੇ ਮੁਲਾਜ਼ਮ, ਕਿੰਨੇ ਮੁਲਾਜ਼ਮ ਆ ਜਿਹੜੀ ਤੁਹਾਡੀ ਗਿਣਤੀ ਆ?
ਅਸੀਂ ਬਾਈ ਜੀ 22 ਬੰਦੇ ਆ ਜਿਹੜੇ ਆਊਟਸੋਰਸ ਕੰਮ ਕਰਦੇ ਆ ਜੀ। ਆਊਟਸੋਰਸ ਕੰਮ ਕਰਦੇ ਆ ਜੀ। ਤਨਖਾਹ ਕਿੰਨੀ ਕੁ ਹੈ ਜੀ? ਮਤਲਬ ਖੁਦ ਦਾ ਮਜ਼ਾਕ ਬਣ ਚੁੱਕਿਆ ਜੀ। 10 ਤੋਂ 12 ਹਜ਼ਾਰ ਰੁਪਏ ਦੇ ਵਿੱਚ ਬੰਦੇ ਕੰਮ ਕਰਦੇ ਆ ਜੀ। ਇੱਕ ਸਿਰਫ ਇੱਕ ਵਾਧੀ ਹੋਈ ਬੇਰੁਜ਼ਗਾਰੀ ਹੈ ਜੀ। 10 ਤੋਂ 12 ਹਜ਼ਾਰ ਰੁਪਏ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਜੀ। ਅਸੀਂ ਬੱਸ ਤੇ ਕਿਰਾਇਆ ਵੀ ਲਾ ਕੇ ਆਉਣਾ ਜੀ, ਜਾਂਦੇ ਨੇ ਵੀ ਕਿਰਾਇਆ ਲਾਉਣਾ ਜੀ। ਜੋ ਜਾਂਦੇ ਆ ਘਰ ਦੇ ਕਹਿੰਦੇ ਵੀ ਅੱਜ ਕੀ ਲੈ ਕੇ ਆਏ ਆ, ਅਸੀਂ ਕਹਿੰਦੇ ਨਹੀਂ 29 ਤਰੀਕ ਕੋਈ ਠੇਕੇਦਾਰ ਤਨਖਾਹ ਪਾਊਗਾ। ਸਾਡੇ ਕੋਲੇ ਸਾਡਾ ਧਰਨਾ ਲਾਉਣ ਨੂੰ ਜੀ ਨਹੀਂ ਕਰਦਾ ਸੀਗਾ। ਇਹ ਤੋਂ ਇਲਾਵਾ ਕੋਈ ਹੱਲ ਹੀ ਨਹੀਂ ਸੀ ਕੋਈ।
ਜੇ ਗੱਲ ਕਰੀਏ ਆਪਾਂ 330 ਕੁ ਰੁਪਏ ਤੁਹਾਡਾ ਬਣਦਾ 10,000 ਰੁਪਏ ਤੁਸੀਂ ਗੱਲ ਕਰਦੇ ਹੋ, 330 ਰੁਪਏ ਬਣਦਾ।
ਜੀ।
330 ਰੁਪਏ ਦਾ ਅੱਜ ਕੱਲ੍ਹ ਕੋਈ ਲੇਬਰ ਦਾ ਇਹੋ ਜਿਹਾ ਕੰਮ ਨਹੀਂ ਹੋਣਾ ਪੰਜਾਬ ਦੇ ਵਿੱਚ ਕਿ ਜਿਹੜੀ ਲੇਬਰ ਹੋਵੇ, ਜਿੱਥੇ ਮਾੜੀ ਤੋਂ ਮਾੜੀ ਲੇਬਰ ਵੀ ਕਰ ਲਈਏ, ਜੇ ਜਿਹੜੀਆਂ ਸਾਡੀਆਂ ਭੈਣਾਂ ਔਰਤਾਂ ਵੀ ਜਾਂਦੀਆਂ, ਉਹ ਵੀ ਸ਼ਾਇਦ ਮੇਰੇ ਹਿਸਾਬ ਨਾਲ 400 ਤੇ ਜਾਂਦੀਆਂ ਹੋਣਗੀਆਂ।
ਤਾਰਾ ਜੀ, ਅਸੀਂ 320 ਦੇ ਕੰਮ ਤਾਂ ਕਰ ਰਹੇ ਹਾਂ, ਕਹਿਣਾ ਨਹੀਂ ਚਾਹੀਦਾ ਵੀ ਇਦੋਂ ਤਾਂ ਮਨਰੇਗਾ 'ਚ ਕੰਮ ਕੀਤਾ ਚੰਗਾ। ਮਨਰੇਗਾ 'ਚ ਕਿਉਂ ਨਹੀਂ ਕਰਦੇ? ਅਸੀਂ ਇੱਕ ਪੜ੍ਹੇ ਲਿਖੇ ਹਾਂ, ਸਾਡੇ 'ਚ ਕਈ ਮੁਲਾਜ਼ਮ ਹੈਗੇ ਜਿਹੜੇ ਗ੍ਰੈਜੂਏਸ਼ਨ ਵੀ ਕੀਤੀ ਵੀ ਹੈ। ਸਾਨੂੰ ਇਹ ਹੈ ਵੀ ਸਰਕਾਰ ਸਾਨੂੰ ਕਿਸੇ ਸਿਸਟਮ ਦੇ ਵਿੱਚ ਕਰਕੇ ਸਾਨੂੰ ਰੈਗੂਲਰ ਕਰ ਦੂਗੀ।
ਤੁਹਾਡੇ ਤਾਂ ਉਹ ਗੱਲ ਹੋ ਰਹੀ ਹੈ ਜਿਵੇਂ ਇੱਕ ਉੱਠ ਦਾ ਬੁੱਲ ਲੌਂਕਦਾ ਹੁੰਦਾ, ਕਹਿੰਦੇ ਜੀ ਅੱਜ ਡਿੱਗਿਆ, ਅੱਜ ਡਿੱਗਿਆ, ਡਿੱਗਿਆ ਹੈ ਨਹੀਂ ਸੀ। ਤੁਹਾਨੂੰ ਤਾਂ ਸ਼ਾਇਦ ਇਹ ਝਾਕ ਆ ਵੀ ਸ਼ਾਇਦ ਸਰਕਾਰ ਸਾਨੂੰ ਪੱਕਾ ਕਰ ਦੂ, ਪਰ ਸਾਨੂੰ ਵੀ ਨਹੀਂ ਲੱਗਦਾ, ਕਿਉਂਕਿ ਪਿਛਲੀਆਂ ਸਰਕਾਰਾਂ 'ਚ ਵੀ ਤੁਸੀਂ ਜਿਹੜੀ ਸਰਕਾਰ ਤੁਹਾਨੂੰ ਆਮ ਆਦਮੀ ਪਾਰਟੀ ਲਾਰਾ ਲੈ ਕੇ ਆਈ ਕਿ ਤੁਸੀਂ ਸਾਡੀ ਸਰਕਾਰ ਲੈ ਕੇ ਆਓ, ਤੁਹਾਨੂੰ ਅਸੀਂ ਪੱਕੇ ਕਰ ਦਾਂਗੇ। ਹੁੰਦਾ ਹੀ ਆ, ਹਰੇਕ ਮੁਲਾਜ਼ਮ ਨੂੰ ਹੁੰਦਾ ਸ਼ਾਇਦ ਆਹ ਸਰਕਾਰ ਕਰਦੇ, ਪਿਛਲੀਆਂ ਨੇ ਨਹੀਂ ਕਰਿਆ। ਇਹ ਲੱਗਦਾ ਵੀ ਪਿਛਲੀਆਂ ਸਰਕਾਰਾਂ ਨਾਲੋਂ ਚੰਗੀ ਹੈ ਜਾਂ ਮਾੜੀ ਨਿਕਲੀ ਹੈ ਹੁਣ?
ਇਹ ਤਾਂ ਦੇਖੋ ਜੀ, ਸਭ ਤੋਂ ਵੱਧ ਵੋਟ ਮੁਲਾਜ਼ਮ ਤਬਕੇ ਨੇ ਆਮ ਪਾਰਟੀ ਨੂੰ ਪਾਈ ਸੀ, ਸਭ ਤੋਂ ਵੱਧ। ਸਾਨੂੰ ਹਜੇ ਵੀ ਇਹ ਸਰਕਾਰ ਤੇ ਉਮੀਦ ਹੈ ਵੀ ਹੋ ਸਕਦਾ ਸਾਨੂੰ ਜਾਂਦੇ ਆ ਇਹ ਰੈਗੂਲਰ ਕਰਦੇ, ਪਰ ਅਸੀਂ ਇੱਕ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਠੇਕੇਦਾਰ ਕਿਹਨੇ ਖਿੱਚਣਾ ਹੁੰਦਾ? ਸਰਕਾਰਾਂ ਨੇ ਖਿੱਚਣਾ ਹੁੰਦਾ ਜੀ।
ਜੇ ਸਰਕਾਰ ਚਾਹਵੇ ਠੇਕੇਦਾਰ ਨੂੰ ਖਿੱਚ ਕੇ ਸਾਨੂੰ ਤਨਖਾਹ ਟਾਈਮ ਸਿਰ। ਤੁਸੀਂ ਜੈਤੋ ਦੇ ਲੋਕਲ ਆ ਜੀ, ਤੁਸੀਂ ਦੱਸੋ ਕੋਈ ਮੁਲਾਜ਼ਮ ਸਾਡਾ ਕੰਮ ਤੋਂ ਕੁਤਾਹੀ ਕਰਦਾ ਹੋਵੇ, ਸੀਵਰ ਬਲੌਕੇਜ ਹੁੰਦੀ ਹੋਵੇ, ਬੰਦੇ ਇੱਥੋਂ ਤੱਕ ਕਿ ਸੀਵਰ ਦੇ ਵਿੱਚ ਵੜ ਕੇ ਵੀ ਸੀਵਰ ਸਾਫ਼ ਕਰਦੇ ਆ, ਜੇ ਉਹ ਬੰਦਿਆਂ ਨੂੰ 10,000 ਰੁਪਇਆ ਟਾਈਮ ਸਿਰ ਨਹੀਂ ਮਿਲਦਾ ਜੀ, ਦੱਸੋ ਫਿਰ ਇਦੂੰ ਉੱਤੇ ਕੀ ਧੱਕਾ ਨਹੀਂ ਤਾਂ ਹੋਰ ਕੀ ਹੈ ਜੀ?
ਜਿਹੜੇ ਤੁਹਾਡੇ ਸੀਵਰੇਜ ਬੋਰਡ ਦੇ ਵਿੱਚ ਕੰਮ ਕਰਦੇ ਆ ਮੁਲਾਜ਼ਮ ਹੈ, ਕੱਚੇ ਹੈ, ਉਹਨਾਂ ਦਾ ਕੋਈ ਬੀਮਾ ਵਗੈਰਾ ਵੀ ਹੈਗਾ?
ਨਾ ਸਰ, ਕੁਛ ਨਹੀਂ ਬਾਈ ਜੀ ਇਹਦੇ ਵਿੱਚ। ਅਸੀਂ ਖੁਦ ਆਪ ਦੀ ਜਾਨ ਦੇ ਆਪ ਜ਼ਿੰਮੇਦਾਰ ਹਾਂ ਜੀ। ਮੇਰੇ ਭਰਾ ਸੀਵਰਮੈਨ ਸੀਵਰ 'ਚ ਵੜ ਕੇ ਕੰਮ ਕਰਦੇ ਜੀ, ਗੈਸ ਵੀ ਚੜ੍ਹ ਸਕਦੀ ਹੈ, ਕੋਈ ਇੰਸ਼ੋਰੈਂਸ ਨਹੀਂ, ਕੋਈ ਬੀਮਾ ਨਹੀਂ ਜੀ, ਸਿਰਫ ਇੱਕ ਪੇਟ ਕਰਾਉਂਦਾ ਜੀ। ਕੀ ਅਸੀਂ ਮਿੱਟੀ ਖਾਂਦੇ ਹਾਂ ਕਿ ਆਟਾ ਖਾਂਦੇ ਹਾਂ ਜੀ? ਘਰੇ ਅਕਸਰ ਆਟਾ ਤਾਂ ਚਾਹੀਦਾ ਨਾ ਖਾਣ ਵਾਸਤੇ, ਆਟਾ ਆਊ ਕਿੱਥੋਂ? ਤਨਖਾਹ ਤੋਂ ਆਊਗਾ ਜੀ। ਹਾਂ, ਜੇ ਸਾਡੇ ਕੰਮ ਪ੍ਰਤੀ ਕੋਈ ਕਿਸੇ ਨੂੰ ਸ਼ਿਕਵਾ ਹੈ, ਗਿਲਵਾ ਹੈ, ਸਾਨੂੰ ਦੱਸਣ ਵੀ ਤੁਹਾਡੇ ਬੰਦੇ ਜਾਂ ਕੋਈ ਬੰਦੇ ਟਾਈਮ ਸਿਰ ਸਪਲਾਈਆਂ ਨਹੀਂ ਛੱਡਦੇ, ਸੀਵਰ ਸਾਫ਼ ਨਹੀਂ ਕਰਦੇ, ਬੰਦੇ ਬਿੱਲਾਂ ਦੀ ਡੀਲਿੰਗ ਨਹੀਂ ਕਰਦੇ, ਸਾਨੂੰ ਦੱਸਣ। ਪਰ ਸਾਨੂੰ ਉੱਥੇ ਬਣਦਾ ਹੱਕ ਤਾਂ ਦਿੱਤਾ ਜਾਵੇ ਨਾ।
ਦੇਣਾ ਚਾਹੀਦਾ। ਵੇਖੋ, ਸਾਰੀ ਦਿਹਾੜੀ ਗੰਦਗੀ 'ਚ ਹੱਥ ਮਾਰਦੇ ਆ, ਸੀਵਰੇਜ ਦੇ ਜਿਹੜੇ ਢੱਕਣ ਆ ਉਹਨੂੰ ਪੱਟ ਕੇ ਜਦੋਂ ਵਿੱਚ ਵੜਦੇ ਆ ਤੇ ਉਹਦੇ ਵਿੱਚ ਕਿੰਨੀ ਗੈਸ ਬਣੀ ਹੁੰਦੀ ਆ, ਉਹਦੇ ਵਿੱਚ ਜਦੋਂ ਬੰਦਾ ਵੜਦਾ ਸ਼ਾਇਦ ਲੱਗਦਾ ਵੀ ਇਹਦੀ ਮੌਤ ਵੀ ਹੋ ਸਕਦੀ ਆ। ਪਰ ਇਹਨਾਂ ਦਾ ਬੀਮਾ ਵੀ ਆ, ਵਿਚਾਰੇ ਵਿਲਕ ਰਹੇ ਆ, ਤਰਾਸ ਤਰਾਸ ਕਰ ਰਹੇ ਆ ਕਿ ਸਾਡੀ ਤਨਖਾਹ ਪਾ ਦਿਓ। ਤਨਖਾਹ ਵੀ ਕਿੰਨੀ ਕੁ ਦਿਹਾੜੀ ਸਾਰੀ ਪਹਿਲਾਂ ਵੀ ਦੱਸ ਕੇ ਰਿਹਾ ਤੇ 300 ਤੇ 30 ਰੁਪਏ ਜੇ ਡੇਲੀ ਦੀ ਗੱਲ ਕਰੀਏ ਤਾਂ ਇਹਨਾਂ ਦੀ ਬਣਦੀ ਆ। ਉਹ ਵੀ ਜਿਹੜਾ ਠੇਕੇਦਾਰ ਆ ਉਹ ਵੀ ਨਹੀਂ ਅੱਗੇ ਪਾ ਰਿਹਾ। ਪਰ ਇਹਨਾਂ ਨੂੰ ਲਾਰਾ ਲਾਇਆ ਜਾਂਦਾ ਕਿ ਤੁਸੀਂ ਕੋਈ ਵੀ ਸਰਕਾਰ ਆਵੇ, ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਾਂਗੇ, ਅਸੀਂ ਅਕਾਲੀਆਂ ਦੀ, ਕਾਂਗਰਸ ਦੀ ਕਰਾਂਗੇ, ਇਹਨਾਂ ਗਰੀਬਾਂ ਲੋਕਾਂ ਨੂੰ ਇੱਕ ਬਰਲਾਇਆ ਜਾਂਦਾ, ਵਰਿਆਇਆ ਜਾਂਦਾ ਕਿ ਤੁਸੀਂ ਸਾਡੀ ਸਰਕਾਰ ਲੈ ਲਓ। ਜਦੋਂ ਵੋਟਾਂ ਲੈ ਲੈਂਦੇ ਆ, ਉਹੀ ਲੋਕ ਮੰਤਰੀ ਸੰਤਰੀ ਐਮਐਲਏ ਹੋਣ, ਉਹ ਸਭ ਭੁੱਲ ਜਾਂਦੇ, ਉਸ ਤੋਂ ਬਾਅਦ ਕੋਈ ਨਹੀਂ ਕਿਸੇ ਨੂੰ ਯਾਦ ਕਰਦਾ। ਹੁਣ ਤੁਹਾਡੇ ਜਦੋਂ ਧਰਨਾ ਲਾਇਆ, ਕੋਈ ਆਇਆ ਤੁਹਾਡੀ ਸਾਰ ਲੈਣ?
9 ਤਰੀਕ 9 ਵਜੇ ਦੇ ਬੈਠੇ ਧਰਨੇ ਤੇ ਅਸੀਂ, 12 ਉੱਤੇ ਟਾਈਮ ਹੋ ਗਿਆ ਜੀ, ਸਾਨੂੰ ਤੇ ਕਿਸੇ ਦੀ ਕੋਈ ਕਾਲ ਨਹੀਂ ਆਈ। ਪਰ ਅਸੀਂ ਤੁਹਾਡੇ ਮਾਧਿਅਮ ਮੈਂ ਰਾਹੀਂ ਦੱਸਣਾ ਚਾਹੁੰਦਾ ਵੀ ਅਸੀਂ ਅੱਗੇ ਜਾ ਕੇ ਸੰਘਰਸ਼ ਤਿੱਖਾ ਕਰਾਂਗੇ ਜੀ। ਅਸੀਂ ਜਿਹੜੀ ਜੈਤੋ ਦੀ ਹੈਗੀ ਹੈ ਜੋ ਵੀ ਮਤਲਬ ਵੋਟਰ ਹੈ, ਅਸੀਂ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਣ ਦੇਵਾਂਗੇ ਸਪਲਾਈਆਂ ਦੇ ਵਿੱਚ, ਠੀਕ ਹੈ ਜੀ, ਸੀਵਰ ਦੇ ਵਿੱਚ ਕੋਈ ਵੀ ਸੰਬੰਧ ਦੇ ਵਿੱਚ ਸਾਡੇ ਪ੍ਰਤੀ ਕੋਈ ਸ਼ਿਕਾਇਤ ਨਾ ਹੋਊਗੀ। ਅਸੀਂ ਰੋਸਮਈ ਧਰਨਾ ਲਾਇਆ। ਜੇ ਇਸ ਤੇ ਸਰਕਾਰ ਨੇ ਕੋਈ ਗੌਰ ਨਾ ਕੀਤੀ, ਅਸੀਂ ਕਿਸਾਨ ਜਥੇਬੰਦੀਆਂ ਸਾਥ ਲਾਵਾਂਗੇ, ਜਿੰਨਾ ਹੋ ਸਕੇ ਵੱਧ ਤੋਂ ਵੱਧ ਜਥੇਬੰਦੀਆਂ ਇਕੱਠੀਆਂ ਕਰਕੇ। ਮੈਂ ਜਿਹੜੇ ਮੇਰੇ ਸਾਥੀ ਆ, ਮੈਨੂੰ ਉਹਨੇ ਪ੍ਰਧਾਨ ਚੁਣਿਆ, ਕਿਸੇ ਗੱਲ ਨਹੀਂ ਚੁਣਿਆ ਜੀ। ਇਹਨਾਂ ਨੂੰ ਤਨਖਾਹ ਤੇ ਇਹਨਾਂ ਦਾ ਬਣਦਾ ਪੀਐਫ ਕੋਸ਼ਿਸ਼ ਕਰੂੰਗਾ ਮੈਂ ਫੁੱਲ ਸੰਘਰਸ਼ ਕਰਕੇ ਇਹਨਾਂ ਨੂੰ ਪਵਾ ਕੇ ਦਊਂਗਾ ਜੀ।
ਹੁਣ ਕੰਮ ਵੀ ਨਾਲ ਜਾਰੀ ਆ ਤੇ ਧਰਨਾ ਵੀ?
ਨਹੀਂ ਜੀ, ਕੰਮ ਸਾਡਾ ਜਿਵੇਂ ਕਿਸੇ ਦੀਆਂ ਬਿੱਲਾਂ ਦੀਆਂ ਕੋਈ ਲਾਸਟ ਡੇਟਾਂ ਜੀ, ਸਾਡਾ ਬੰਦਾ ਇੱਥੇ ਬੈਠਾ ਦਫ਼ਤਰ ਦੇ ਵਿੱਚ ਬਿੱਲ ਭਰ ਰਿਹਾ, ਕਸਟਮਰ ਦਾ ਕੋਈ ਇਹਦੇ ਵਿੱਚ ਗੁਨਾਹ ਨਹੀਂਗਾ ਵੀ ਕਿਸੇ ਨੂੰ ਅਸੀਂ ਜੁਰਮਾਨਾ ਪਵਾਈਏ। ਅਸੀਂ ਨਵਾਂ ਜਿਹੜਾ ਕੰਮ ਆ ਉਹ ਨਹੀਂ ਵਿੱਢਦੇ ਜੀ, ਨਾ ਨਵੇਂ ਨਵੇਂ ਬਿੱਲ ਵੰਡੀਏ ਜੀ ਅਸੀਂ, ਨਾ ਨਵੀਆਂ ਅਸੀਂ ਸਿਕਿਉਰਟੀਆਂ ਕੱਟੀਏ, ਨਾ ਅਸੀਂ ਕੋਈ ਜੇ ਲੀਕਿੰਗ ਹੋ ਗਈ ਖੱਡਾ ਪੱਟ ਕੇ ਠੀਕ ਕਰੀਏ।
ਲੋਕਾਂ ਨੂੰ ਦਿੱਕਤਾਂ ਤਾਂ ਬਹੁਤ ਆਉਣਗੀਆਂ, ਜਿਵੇਂ ਕਿਤੇ ਲੀਕਿੰਗ ਹੋ ਜਾਂਦੀ ਹੈ, ਤੁਸੀਂ ਹੜਤਾਲ ਕਰੀ ਬੈਠੇ ਆ, ਉਹਦੇ ਤਾਂ ਵੱਡੇ ਵੱਡੇ ਚਾਲੇ ਬਣ ਜਾਣਗੇ।
ਬੋਲੋ। ਵੇਖੋ ਜੀ, ਹੜਤਾਲ ਦਾ ਮਤਲਬ ਹੀ ਹੁੰਦਾ ਜੀ, ਸ਼ਾਂਤਮਈ ਹੜਤਾਲ ਦਾ ਕੰਮ ਹੀ ਇਹ ਹੈ। ਸਪੋਜ਼ ਕਰੋ ਕੋਈ ਮੇਨ ਪਾਈਪ ਪਾਟ ਗਈ ਜੀ, ਅਸੀਂ ਲੈਟਰਾਂ ਕੱਢੀਆਂ ਜੀ ਹੜਤਾਲ ਦੇ ਸੰਬੰਧ ਦੇ ਵਿੱਚ, ਸਾਡਾ ਤਨਖਾਹ ਦਾ ਹੱਲ ਹੋ ਜੇ ਅਸੀਂ ਛੱਡ ਦਾਂਗੇ ਜੀ ਉਹਦੀ। ਕੰਮ ਤਾਂ ਅਸੀਂ ਕਰਨ ਨੂੰ ਹੁਣ ਵੀ ਤਿਆਰ ਹਾਂ ਜੀ। ਤਨਖਾਹ ਤੇ ਪੀਐਫ ਸਾਡਾ ਲੱਗ ਜੇ, ਅਸੀਂ ਉਹਦੀ ਜਿਹੜੀ ਦੂਜੀ ਹੜਤਾਲ ਮੁਲਤਵੀ ਕਰ ਦਾਂਗੇ।
ਇਹ ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਮੁੰਡੇ ਜੀ ਮੇਰੇ।
ਦੋ ਮੁੰਡੇ ਆ।
ਹਾਂਜੀ ਜੀ।
ਘਰ ਦਾ ਗੁਜ਼ਾਰਾ ਇੱਥੋਂ ਹੀ ਚੱਲਦਾ?
ਘਰ ਦਾ ਗੁਜ਼ਾਰਾ ਇੱਥੋਂ ਹੀ ਚੱਲਦਾ ਜੀ। ਰਸਕੀ ਹੁਣ ਕੋਈ ਕਸਲਾ ਕੋਈ ਕੰਮ ਤਾਂ ਕੋਈ ਹੈ ਹੀ ਨਹੀਂ, ਕੋਈ ਪ੍ਰਾਈਵੇਟ ਕੰਮ ਕਰ ਲਾਂਗੇ ਅਸੀਂ। ਆਹੀ ਹੈ ਜੀ, ਤਨਖਾਹ ਮਿਲ ਜਾਂਦੀ ਹੈ, ਗੁਜ਼ਾਰਾ ਚੱਲਦਾ ਜੀ ਘਰ ਦਾ ਸਾਡਾ ਜੀ।
ਕਿੰਨਾ ਟਾਈਮ ਹੋ ਗਿਆ ਜਿਹੜੀ ਹੁਣ ਤਨਖਾਹ ਰੁਕੀ ਨੂੰ ਤੁਹਾਡੀ ਨੂੰ?
ਦੋ ਮਹੀਨੇ ਉੱਤੇ ਹੋ ਗਏ ਜੀ ਇਹਨੂੰ ਜੀ।
2 ਮਹੀਨੇ?
ਹਾਂਜੀ, ਉੱਤੇ ਹੋ ਗਏ 2 ਮਹੀਨੇ ਤੋਂ ਜੀ।
ਤੇ ਕਿੰਨੀ ਤਨਖਾਹ ਮਿਲਦੀ ਹੈ ਤੁਹਾਨੂੰ?
ਆਹੀ 10,000 ਮਿਲੀ ਤਨਖਾਹ ਜੀ।
10,000 ਹੀ ਮਿਲਦੀ ਹੈ?
ਹਾਂਜੀ ਹਾਂਜੀ।
ਜੀ, ਤੁਹਾਡਾ ਵੀ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਇੱਥੋਂ ਹੀ ਚੱਲਦਾ?
ਇੱਥੋਂ ਹੀ ਚੱਲਦਾ ਜੀ। ਆਪਣੇ 2 ਮਹੀਨੇ ਹੋ ਗਏ, ਤੀਜਾ ਮਹੀਨਾ ਚੱਲ ਪਿਆ ਜੀ। ਸਾਡਾ ਤਾਂ ਐਂ ਜੀ, ਜੇ ਰਾਸ਼ਨ ਵਾਲਾ ਆਇਆ, ਦੁੱਧ ਵਾਲਾ ਆਇਆ, ਉਹਨਾਂ ਤੋਂ ਉਧਾਰ ਉਧੂਰ ਫੜ ਲੈਂਦੇ ਜੀ। ਉਹ ਵੀ ਅੱਕ ਕੇ ਬੰਦ ਕਰ ਦਿੰਦੇ ਦੇਣਾ ਜੀ। ਤੇ ਅਸੀਂ ਇਹ ਔਖਾ ਹੋ ਕੇ ਫਿਰ ਤਾਂ ਕਰਕੇ ਧਰਨਾ ਲਾਇਆ ਜੀ। ਇਸੇ ਕਰਕੇ ਸਾਨੂੰ ਤਾਂ ਔਖਾ ਬਹੁਤ ਨਾ, 1.5-2 ਸਾਲ ਦਾ ਸਾਡਾ ਪੀਐਫ ਪਿਆ ਜੀ। ਅਸੀਂ ਜਵਾਬਦਾਰੀ ਮੰਗਦੇ ਹਾਂ ਤਾਂ ਉਹਨਾਂ ਤੋਂ ਕੋਈ ਅਫਸਰ ਨਹੀਂ ਜਵਾਬ ਦਿੰਦਾ, ਨਾ ਸਾਨੂੰ ਠੇਕੇਦਾਰ ਦੱਸਦਾ ਕਿ ਵੀ ਤੁਹਾਡਾ ਐਂ ਕਰਕੇ ਇੰਨਾ ਹਿਸਾਬ ਕਿਤਾਬ ਬਣਦਾ, ਤੁਸੀਂ ਇੰਨਾ ਦੇ ਦਾਂਗੇ ਜਾਂ ਪਾ ਦਾਂਗੇ। ਉਹ ਵੀ ਨਹੀਂ ਕੋਈ ਗੱਲ ਹੁੰਦੀ ਕਿ ਕੀ ਬਣਿਆ ਕੀ ਨਹੀਂ। ਰਹੀ ਪਲੱਸ ਸਾਡੇ ਬੀਮੇ ਦੀ, ਸੀਵਰ ਦੇ ਵਿੱਚ ਵੜਦੇ ਹਾਂ, ਉਹਦਾ ਕੋਈ ਬੀਮੇ ਦਾ ਵੀ ਨਹੀਂ ਪਤਾ ਲੱਗਦਾ ਪਿਆ। ਜਦੋਂ ਅਸੀਂ ਜਾਂਦੇ ਹਾਂ ਕੰਪਲੇਂਟ 'ਤੇ ਜਾਂਦੇ ਹਾਂ, ਕਈ ਵਾਰੀ ਐਮਰਜੈਂਸੀ ਇਹੋ ਜਿਹੀ ਹੋ ਜਾਂਦੀ ਕਿ ਵਿੱਚ ਵੜ ਕੇ ਹੀ ਕਰਨਾ ਪੈਂਦਾ, ਉਹ ਬਲੋਕੇਜ ਕੱਢਣੀ ਪੈਂਦੀ ਉਹਦੀ। ਤੇ ਉਦੋਂ ਵੀ ਸਾਨੂੰ ਐ ਨਹੀਂ ਪਤਾ ਹੁੰਦਾ ਕਿ ਵਿੱਚੋਂ ਬਾਹਰ ਆਵਾਂਗੇ ਕਿ ਨਹੀਂ ਆਵਾਂਗੇ। ਗੈਸ ਲੱਗੀ ਹੈ, ਫਿਰ ਪਾਣੀ ਭਰ ਗਿਆ, ਸਾਨੂੰ ਉਹਦੇ ਬਾਰੇ ਵੀ ਨਹੀਂ ਪਤਾ ਕਿ ਅਸੀਂ ਮਰ ਕੇ ਬਾਹਰ ਆਵਾਂਗੇ, ਸਾਨੂੰ ਬੱਚਿਆਂ ਨੂੰ ਕੁਝ ਮਿਲ ਜੂਗਾ, ਉਹਦਾ ਵੀ ਕੁਝ ਨਹੀਂ ਪਤਾ। ਫਿਰ ਵੀ ਅਸੀਂ ਸਾਹਮਣੇ ਆਏ ਨੇ ਕੰਪਲੇਂਟਾਂ ਤੇ ਸਾਰਾ ਕੁਝ। ਹੁਣ ਅਸੀਂ ਕੰਮ ਬੰਦ ਕੀਤਾ, ਇਸੇ ਕਰਕੇ ਕੰਮ ਬੰਦ ਕੀਤਾ ਕਿ ਅਸੀਂ ਹੁਣ ਘਰੋਂ ਮਜਬੂਰ ਹੋਏ ਪਏ। ਘਰੋਂ ਜਦੋਂ ਜਾਂਦੇ ਹਾਂ, ਜਵਾਕ ਕਹਿੰਦੇ ਵੀ ਅੱਜ ਤਾਂ ਤੁਹਾਡੀ ਤਨਖਾਹ ਆ ਗਈ, ਵੀ ਅੱਜ ਉਹ ਲਿਆਓ, ਉਹ ਲਿਆਓ। ਸਾਡੇ ਕੋਲ ਕੁਝ ਵੀ ਨਹੀਂ ਹੁੰਦਾ। ਘਰੇ ਉਹ ਡਿਊਟੀ ਕਰਕੇ ਵੀ ਸਾਨੂੰ ਕੁਝ ਨਹੀਂ ਮਿਲਦਾ ਪਿਆ ਹੁਣ। ਹੁਣ ਕਰੀਏ ਤੇ ਕਰੀਏ ਕੀ? ਹੁਣ ਮੇਰੇ ਆਪ ਦੇ ਘਰੇ ਲਾ ਲਓ, ਮੈਂ ਗਰੀਬ ਘਰ ਆ ਮੇਰਾ ਤਾਂ ਜਮਾਂ ਛੋਟਾ ਆ। ਅਸੀਂ ਬਹੁਤ ਮੁਸ਼ਕਲਾਂ ਨਾਲ ਟਾਈਮ ਪਾਸ ਕਰਦੇ ਪਏ ਹਾਂ ਜੀ। ਸਾਨੂੰ ਪਤਾ ਕਿ ਹਾਂ ਅੱਜ ਕਿਵੇਂ ਹੈ, 50-50 ਰੁਪਏ ਦਾ ਆਟਾ ਲਿਆਉਣਾ ਪੈਂਦਾ ਜੀ, 20-20 ਰੁਪਏ ਦਾ ਰੋਜ਼ ਦੀ। ਤਨਖਾਹਾਂ ਆਉਂਦੀ, ਤੀਜਾ ਮਹੀਨਾ ਚੱਲ ਪਿਆ। ਹੁਣ ਰਾਸ਼ਨ ਵਾਲੇ ਆ, ਰਾਸ਼ਨ ਵਾਲੇ ਜਵਾਬ ਦੇ ਦਿੰਦੇ ਆ, ਦੁੱਧ ਵਾਲੇ ਦੁੱਧ ਵਾਲੇ ਜਵਾਬ ਦੇ ਦਿੰਦੇ ਆ, ਵਿਸ਼ਵਾਸ ਕਰਦਾ ਨਹੀਂ ਕੋਈ। ਐਸੀ 2 ਮਹੀਨੇ ਤਨਖਾਹ ਕਦੇ 2 ਮਹੀਨੇ ਦੀ ਹੋ ਗਈ, ਕਦੇ 1.5 ਮਹੀਨੇ ਦੀ ਹੋ ਗਈ। ਹੁਣ ਉਹ ਜਿਹੜੇ ਮਾਸਾ ਮਾੜਾ ਮੋਟਾ ਸਰਕਲ ਬਣਿਆ ਹੁੰਦਾ ਗਰੀਬ ਬੰਦੇ ਦਾ ਕਿ ਚਲੋ ਉੱਥੋਂ ਲੈ ਕੇ ਲੈ ਲਈਏ, ਉਧਾਰ ਮੰਗ ਕੇ ਕਰ ਲਈਏ, ਉਹ ਵੀ ਸਰਕਲ ਇਹ ਖਤਮ ਕਰੀ ਬੈਠੇ ਜੀ ਇਹਨਾਂ ਤਨਖਾਹਾਂ ਕਰਕੇ। ਇਹ ਸਰਕਲ ਇਹਨਾਂ ਨੇ ਖਰਾਬ ਕਰਤਾ ਸਾਡਾ, ਤੇ ਤਾਂ ਕਰਕੇ ਅਸੀਂ ਬੈਠੇ ਧਰਨੇ ਤੇ ਜੀ। ਹਾਂਜੀ। ਜੀ, ਇੱਕ ਤਾਂ ਜਦੋਂ ਆ ਸੀਵਰਮੈਨ ਸੀ ਮੇਰਾ ਪਿਓ ਸ਼ਾਮ ਲਾਲ, ਤੇ ਕਮੇਟੀ 'ਚ ਲੱਗਿਆ ਹੁੰਦਾ ਸੀ, ਉਹਦੀ ਡੈਥ ਹੋ ਗਈ ਡੈਪੂਟੇਸ਼ਨ ਤੇ ਸੀਵਰ ਬੋਰਡ 'ਚ।
ਉਹਦੀ ਹਜੇ ਮੇਰੀ ਮਤਾ ਵੀ ਪਿਆ ਹੋਇਆ ਕਮੇਟੀ 'ਚ, ਕਮੇਟੀ ਨੇ ਨੌਕਰੀ ਦੇਣੀ ਸੀ, ਮਤਾ ਪਿਆ ਵੀ ਨੌਕਰੀ ਦਿੱਤੀ ਜਾਵੇ, ਤੇ ਉਹ ਹਜੇ ਤੱਕ 3 ਸਾਲ ਹੋ ਗਏ, ਕਮੇਟੀ ਮੈਨੂੰ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਲਾ ਰੱਖਿਆ, ਹੁਣ ਵੀ ਕੋਈ ਨਿਆਂ ਨਹੀਂ ਦਿੰਦੀ ਪਈ ਮੈਨੂੰ। ਉਹਦੇ ਬਾਬਤ ਵੀ ਮੈਂ ਕਹਿਣਾ ਚਾਹੁੰਦਾ ਕਿ ਉਹ ਮੇਰੇ ਪਿਓ ਨੇ ਸਾਰੀ ਉਮਰ ਕੱਢਤੀ ਸੀਵਰਮੈਨੀ 'ਚ, ਸਾਰੀ ਉਮਰ ਕੱਢਤੀ, ਬਸ ਉਹਦੀ ਨੌਕਰੀ ਹੀ ਮੈਨੂੰ ਮਿਲਣੀ ਹੈ ਤਰਸ ਦੇ ਆਧਾਰ 'ਤੇ, ਉਹ ਵੀ ਹਜੇ ਇਹਨਾਂ ਨੇ ਦਿੱਤੀ ਨਹੀਂ ਜੀ। ਸੀਵਰ ਦੀ ਵੀ ਨੌਕਰੀ ਮਿਲੀ ਮੈਨੂੰ ਸੀਵਰ ਬੋਰਡ 'ਚ ਹੀ।
ਉਹਦਾ ਕੋਈ ਬਕਾਇਆ ਜਿਹੜਾ ਮਿਲ ਗਿਆ ਸੀ ਬਕਾਇਆ?
ਬਕਾਇਆ ਜੀ ਹਜੇ ਪਿਆ, ਕਮੇਟੀ ਨੇ ਦੇਣਾ, ਕਮੇਟੀ ਨੇ ਨੌਕਰੀ ਦੇਣੀ ਜੀ।
ਨਹੀਂ, ਉਧਰ ਬਾਈ ਤਾਂ ਕਹਿੰਦਾ ਮਿਲ ਗਿਆ ਤੇ।
ਮਿਲ ਗਿਆ ਜੀ ਬਕਾਇਆ ਪਿਆ, ਹਜੇ ਥੋੜਾ ਪਿਆ ਹੈ ਬਕਾਇਆ, ਹਜੇ ਪੂਰਾ ਕਲੀਅਰ ਨਹੀਂ ਕੀਤਾ ਜੀ, ਹਜੇ ਉਹ ਵੀ ਲੈਣਾ ਹੈ ਜੀ।
ਕਿੰਨਾ ਕੁ ਜਿਹੜਾ ਬਾਕੀ ਰਹਿੰਦਾ ਤੁਹਾਨੂੰ ਤੇ ਕਿੰਨਾ ਮਿਲ ਗਿਆ ਸੀ ਪਹਿਲਾਂ?
ਉਹ ਮਿਲਿਆ ਜੀ 10 ਕੁ ਲੱਖ ਰੁਪਏ ਮਿਲਿਆ ਜੀ। ਜੀ।
ਬਾਕੀ ਕਿੰਨਾ ਪਿਆ ਜੀ ਤੁਹਾਡਾ?
ਹਜੇ ਤਾਂ ਪਿਆ ਹੋਣਾ 5-7 ਲੱਖ ਰੁਪਏ ਪਿਆ ਜੀ।
ਕੀ ਕਹਿ ਰਹੇ ਕਮੇਟੀ ਵਾਲੇ ਜਦੋਂ ਜਾਂਦੇ ਹੋ ਤੁਸੀਂ?
ਕਮੇਟੀ ਵਾਲੇ ਤਾਂ ਮੈਨੂੰ ਲਾਰਾ ਲਾ ਦਿੰਦੇ ਆ, ਤੁਸੀਂ ਵੀ ਐਂ ਕਰੋ ਵੀ ਕੱਲ੍ਹ ਨੂੰ ਆ ਜੀ, ਪਰਸੋਂ ਆ ਜੀ, ਐਂ ਕਰਦੇ ਕਰਦੇ ਕਦੇ ਮਹੀਨੇ ਨੂੰ ਆ ਜੀ। ਫਿਰ ਮੈਨੂੰ ਕਹਿੰਦੇ ਸਾਰਾ ਕੁਝ ਕਰਕੇ ਵੇਖ ਲੈ, ਜਦੋਂ ਮੱਥਾ ਮੁੱਥਾ ਟੇਕ ਕੇ ਇਹਨਾਂ ਨੂੰ ਸਾਰਾ ਕੁਝ ਕਦੇ ਜਾਂਦੇ, ਕਦੇ ਉਸ ਅਫਸਰ ਦੇ ਥੱਲੇ ਮਿੰਨਤਾਂ ਕਰਦੇ, ਕਦੇ ਉਸ ਅਫਸਰ ਦੇ ਮਿੰਨਤਾਂ ਕਰਦੇ ਆ। ਫਿਰ ਇਹ ਕਹਿੰਦੇ ਐਂ ਨਹੀਂ ਹੋਣਾ ਵੀ ਜਾ ਕੇ ਆਪਦਾ ਕੇਸ ਕਰਦੇ। ਹੁਣ ਕੇਸ ਵਾਸਤੇ ਮੇਰੇ ਕੋਲ ਪੈਸੇ ਹੈ ਨਹੀਂ, ਹੁਣ ਕੇਸ ਗਰੀਬ ਬੰਦਾ ਕਿੱਥੋਂ ਕਰੂਗਾ? ਤਨਖਾਹ ਮੇਰੀ 10,000 ਹੈ ਤੇ ਮੈਂ ਵਕੀਲ ਕਿੱਥੋਂ ਕਰ ਲੂੰਗਾ ਜੀ? ਐਸੇ ਕਰਕੇ ਇਹਨਾਂ ਨੇ ਵੀ ਮੇਰੀ ਸੁਣਾਈ ਨਹੀਂ ਕੀਤੀ। ਸਰਕਾਰਾਂ ਦੀ ਘਾਟ ਹੈ ਜੀ, ਸਾਰੇ ਪਾਸੇ ਸਰਕਾਰਾਂ ਦੀ ਘਾਟ।